ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਚੰਨਪ੍ਰੀਤ ਸਿੰਘ, ਏਡੀਓ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਆਪਣੇ YouTube channel farming tips by Chanpreet Singh ਦੇ ਵਿੱਚ ਆਪਦਾ ਬਹੁਤ-ਬਹੁਤ ਸਵਾਗਤ ਕਰਦਾ। ਤੇ ਕਿਸਾਨ ਵੀਰੋ, ਅੱਜ ਆਪਣਾ ਵਿਸ਼ਾ ਰਹੂਗਾ ਵੀ ਜਿਹੜੀਆਂ ਕਣਕ ਦੀਆਂ ਨੋਕਾਂ ਉਹ ਕਿਉਂ ਮੱਚ ਰਹੀਆਂ, ਕਿਉਂ ਪੀਲੀਆਂ ਪੈ ਰਹੀਆਂ, ਉਹਦੇ ਬਾਰੇ ਗੱਲ ਕਰਾਂਗੇ। ਤੇ ਕੁਛ ਕਨਫਿਊਜ਼ਨਾਂ ਹੁੰਦੀਆਂ ਕਈ ਵਾਰ, ਜਿਹੜੇ ਕਣਕ ਦੇ ਨਵੇਂ ਪੱਤੇ ਆ ਉਹ ਕਿਉਂ ਪੀਲੇ ਪੈ ਰਹੇ ਆ, ਹੇਠਲੇ ਪੀਲੇ, ਉਹਦੀ ਡਿਟੇਲ 'ਚ ਗੱਲ ਕਰਾਂਗੇ ਕਿਹੜੇ ਕਿਹੜੇ ਕਾਰਨ ਹੋ ਸਕਦੇ ਆ। ਸੋ ਜਿਹੜੇ ਮੇਰੇ ਨਵੇਂ ਕਿਸਾਨ ਵੀ ਜੁੜੇ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦੇ ਦਬਾ ਦਿਓ ਤਾਂ ਕਿ ਜਿਹੜੀਆਂ ਤੁਸੀਂ ਮੇਰੀਆਂ ਹਰ ਵੀਡੀਓਜ਼ ਦੇਖ ਸਕੋ। ਤੇ ਜੇਕਰ ਤੁਸੀਂ ਮੇਰੇ ਨਾਲ ਕੋਈ ਸਮੱਸਿਆ ਖੇਤੀਬਾੜੀ ਸੰਬੰਧਿਤ ਸਾਂਝੀ ਕਰਨਾ ਚਾਹੁੰਦੇ ਹੋ ਤਾਂ ਮੇਰੇ WhatsApp group ਇਕਾਸੀ ਨੌ ਸੌ ਅੱਸੀ ਗਿਆਰਾਂ ਇੱਕ ਸੌ ਗਿਆਰਾਂ ਨਾਲ ਜੁੜ ਸਕਦੇ ਹੋ। ਮੋਬਾਈਲ ਨੰਬਰ ਮੈਂ ਫੇਰ ਬੋਲਦਾ ਜੀ, ਬੇਨਤੀ ਕਰਦਾ, ਇਕਾਸੀ ਨੌ ਸੌ ਅੱਸੀ ਗਿਆਰਾਂ ਇੱਕ ਸੌ ਗਿਆਰਾਂ। ਤਾਂ ਕਿਸਾਨ ਵੀਰੋ, ਜਿਵੇਂ ਕਿ ਆ ਤੁਸੀਂ ਇਸ ਤਸਵੀਰ ਦੇ ਵਿੱਚ ਦੇਖ ਰਹੇ ਹੋ ਵੀ ਆਪਣੀਆਂ ਜਿਹੜੀਆਂ ਨੋਕਾਂ ਜਿਹੜੀਆਂ ਪੀਲੀਆਂ ਪੈ ਰਹੀਆਂ, ਜਾਂ ਤੁਸੀਂ ਆ ਜਿਹੜਾ ਪਹਿਲਾਂ ਲਾਇਆ ਸੀ ਆਪਾਂ ਥੰਬਨੇਲ, ਇਹਦੇ ਵਿੱਚ ਵੀ ਤੁਸੀਂ ਇੱਥੇ ਦੇਖ ਰਹੇ ਹੋ ਵੀ ਜਿਹੜੀਆਂ ਆਪਣੀਆਂ ਨੋਕਾਂ ਉਹ ਜਿਹੜੀਆਂ ਪੀਲੀਆਂ ਪੈ ਰਹੀਆਂ। ਅਤੇ ਇਹਦਾ ਕਿਸਾਨ ਵੀਰੋ ਕਾਰਨ ਇਹ ਹੈ ਵੀ ਜਿਵੇਂ ਹੁਣ ਟੈਂਪਰੇਚਰ ਆ, ਸਾਰੀਆਂ ਜਿਵੇਂ ਪੀਲੀਆਂ ਪਈਆਂ ਪਈਆਂ ਨੋਕਾਂ, ਤਾਂ ਇਹਦਾ ਜਿਹੜਾ ਕਾਰਨ ਹੈ ਵੀ ਹੁਣ ਜਦੋਂ ਵੀ ਟੈਂਪਰੇਚਰ ਸੱਤ ਡਿਗਰੀ ਤੋਂ ਹੇਠਾਂ ਚੱਲ ਜਾਂਦਾ ਹੈ ਤਾਂ ਉਦੋਂ ਹੈ ਜਿਹੜੀ ਆਪਣੀਆਂ ਟਿਪਸ ਬਰਨਿੰਗ ਜਿਹੜੀ ਹੈ ਸ਼ੁਰੂ ਹੋ ਜਾਂਦੀ ਹੈ। ਇੱਕ ਤੋਂ ਦੋ ਇੰਚ ਤੱਕ ਹੈ ਜਿਹੜੀ ਇਹ ਕਣਕ ਦੀ ਉੱਪਰੋਂ ਜਿਹੜੀ ਹੈ ਟਿਪ ਬਰਨਿੰਗ ਹੋ ਸਕਦੀ ਹੈ। ਸੋ ਇਹਦੇ 'ਚ ਜਿਹੜੀ ਹੈ ਜ਼ਿਆਦਾ ਘਬਰਾਉਣ ਵਾਲੀ ਗੱਲ ਨਹੀਂ, ਕਿਉਂਕਿ ਇਹ ਜਿਹੜੀ ਟਿਪ ਬਰਨਿੰਗ ਹੈ ਸਿਰਫ ਮੌਸਮ ਨਾਲ ਰਿਲੇਟਡ ਹੁੰਦੀ ਹੈ। ਜਿਵੇਂ ਜਿਵੇਂ ਟੈਂਪਰੇਚਰ ਆਪਣਾ ਰਾਈਜ਼ ਕਰੂਗਾ, ਜਿਵੇਂ ਜਿਵੇਂ ਦਿਨ ਖੁੱਲ੍ਹਣਗੇ, ਧੁੱਪਾਂ ਲੱਗਣਗੀਆਂ, ਜਿਹੜੀ ਕਣਕ ਹੈ ਆਪਣੀ ਆਪਣੇ ਆਪ ਠੀਕ ਹੋ ਜੂ। ਇਹਦੇ 'ਤੇ ਖਰਚਾ ਕਰਨ ਦੀ ਲੋੜ ਨਹੀਂ ਪੈਣੀ। ਇਸ ਤੋਂ ਇਲਾਵਾ ਕੀ ਹੁੰਦਾ ਕਈ ਵਾਰ ਕਿਸਾਨ ਵੀਰੋ, ਜਿਵੇਂ ਕਿ ਆਹ ਕਣਕ ਹੈ ਪੀਲੀ ਪਈ ਹੈ, ਇਹਦੇ 'ਚ ਆਪਣੇ ਤੋਂ ਕਈ ਵਾਰ ਕਣਕ ਦੇ ਵਿੱਚ ਜਦੋਂ ਆਪਣਾ ਪਾਣੀ ਹੈ ਜਿਹੜਾ ਆਪਾਂ ਭਾਰੀ ਭਾਰੀ ਲਾ ਦਿੰਦੇ ਹਾਂ ਜਾਂ ਭਾਰੀਆਂ ਜ਼ਮੀਨਾਂ 'ਚ ਪਾਣੀ ਜੜ੍ਹ ਤੋਂ ਥੱਲੇ ਜਾਂਦਾ ਨਹੀਂ, ਜਿਹਦੇ ਕਰਕੇ ਇਹ ਬੂਟੇ ਨੂੰ ਆਕਸੀਜਨ ਦੀ ਕਮੀ ਹੋ ਜਾਂਦੀ ਹੈ। ਉਹਦੇ ਕਰਕੇ ਆਪਣੀਆਂ ਜਿਹੜੀ ਹੈ ਫਸਲ ਪੀਲੀ ਪੈ ਜਾਂਦੀ ਹੈ, ਜਾਂ ਕਈ ਵਾਰ ਟਿੱਪ ਹੈ ਜਿਹੜੀ ਫਸਲ ਦੀ ਉਹ ਪੀਲੀ ਪੈਣ ਲੱਗ ਜਾਂਦੀ ਹੈ। ਸੋ ਇਸ ਕੇਸ 'ਚ ਆਪਾਂ ਜਿਹੜਾ ਕੀ ਹੈ ਕੋਸ਼ਿਸ਼ ਕਰਨੀ ਹੈ ਕਿ ਜਿਹੜਾ ਆਪਣਾ ਵਾਹਨ ਦੇ ਵਿੱਚ ਹੈ ਪਾਣੀ ਨਾ ਖੜ੍ਹਾ ਹੋਵੇ, ਅਤੇ ਜੇਕਰ ਜਿੱਥੇ ਜਾਰੇ ਡਾਕਰ ਵਾਹਣ ਹੈ ਤਾਂ ਪਾਣੀ ਆਪਾਂ ਉਸ ਹਿਸਾਬ ਨਾਲ ਲਾਈਏ ਕਿ ਜਿਹੜੀ ਹੈ ਕਣਕ ਆਪਣੀ ਪਾਣੀ ਨਾਲ ਦਬੇ ਨਾ। ਅਤੇ ਇਸ ਤੋਂ ਬਾਅਦ ਆਪਾਂ ਕਿਸਾਨ ਵੀਰੋ ਗੱਲ ਕਰੀਏ ਅਗਲੀ, ਜਿਵੇਂ ਮੈਂ ਤੁਹਾਨੂੰ ਤਸਵੀਰ ਦਿਖਾ ਰਿਹਾ, ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਹੜੇ ਕਣਕ ਦੇ ਹੈ ਨਵੇਂ ਪੱਤੇ ਆ ਜਿਹੜੇ ਉਹ ਪੀਲੇ ਪੈ ਰਹੇ ਆ, ਜਿਵੇਂ ਕਿ ਆਹ ਨਵਾਂ ਪੱਤਾ ਹੈ, ਪਰ ਇਹਦੀ ਜਿਹੜੀ ਆਪਾਂ ਨੋਕ ਦੇਖਾਂਗੇ ਧਿਆਨ ਨਾਲ ਜਾਂ ਟਿੱਪ ਦੇਖਾਂਗੇ, ਇਹਦੇ ਵਿੱਚ ਹੈ ਜਿਹੜਾ ਗਰੀਨ ਰਹਿੰਦੀ ਹੈ, ਜਾਂ ਕਹਿ ਲਈਏ ਜਿਹੜੀ ਇਹ ਨੋਕ ਹੈ ਪੱਤੇ ਦੀ ਹਰੀ ਰਹੂਗੀ ਅਤੇ ਜਿਹੜਾ ਨਵਾਂ ਨਿਕਲ ਰਿਹਾ ਪੱਤਾ ਹੈ ਉਹ ਪੀਲਾ ਪੈਣ ਲੱਗ ਜੂ। ਜੇਕਰ ਤੁਹਾਡੀ ਕਣਕ ਇਸ ਤਰ੍ਹਾਂ ਹੋ ਰਹੀ ਹੈ ਤਾਂ ਕਿਸਾਨ ਵੀਰੋ ਉਹਦੇ ਵਿੱਚ ਡੈਫੀਨੇਟਲੀ ਜਿਹੜੀ ਹੈ ਸਲਫਰ ਦੀ ਡੈਫੀਸ਼ੈਂਸੀ ਹੈ।
ਸਲਫਰ ਜਾਂ ਆਪਾਂ ਪੰਜਾਬੀ ਦੇ ਕਹਿ ਦੇ ਵਿੱਚ ਕਹਿ ਲਈਏ ਗੰਧਕ ਤੱਤ ਦੀ ਘਾਟ ਹੈ। ਜੇਕਰ ਆਪਣੇ ਨਵੇਂ ਪੱਤੇ ਪੀਲੇ ਪੈਂਦੇ ਆ ਅਤੇ ਨੋਕ ਹਰੀ ਰਹਿੰਦੀ ਹੈ, ਇਹਦੇ ਲਈ ਆਪਾਂ ਜਿਹੜੀ ਹੈ ਸਲਫਰ ਕਿਸਾਨ ਵੀਰੋ ਜਿਹੜੀ ਆਪਾਂ ਯੂਜ਼ ਕਰਨੀ ਹੈ ਬੈਂਟੋਨਾਈਟ ਸਲਫਰ। ਮੈਂ ਸ਼ਾਇਦ ਇੱਕ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ, ਆਪਾਂ ਬੈਂਟੋਨਾਈਟ ਜਿਹੜੀ ਹੈ ਸਲਫਰ ਹੈ ਪਾ ਸਕਦੇ ਹਾਂ। ਅਤੇ ਇਸ ਤੋਂ ਬਾਅਦ ਆਪਣਾ ਆ ਜਾਂਦਾ ਜਿਵੇਂ ਕਿ ਆਹ ਕਿਸਾਨ ਵੀਰੋ ਤੁਸੀਂ ਵੀਡੀਓ ਦੇਖ ਰਹੇ ਹੋ, ਇਸ ਪਿਕਚਰ ਦੇ ਵਿੱਚ ਤੁਸੀਂ ਆਹ ਹੇਠਲੇ ਪੱਤੇ ਤੁਸੀਂ ਦੇਖ ਸਕਦੇ ਹੋ, ਜਿਹੜੇ ਹੇਠਲੇ ਪੱਤੇ ਆ ਉਹ ਆਪਣੇ ਜਿਹੜੇ ਆ ਪੀਲੇ ਪੈ ਰਹੇ ਆ। ਇਹਦੇ ਵਿੱਚ ਕੀ ਹੈ ਕਿਸਾਨ ਵੀਰੋ, ਨਾਈਟ੍ਰੋਜਨ ਦੀ ਕਮੀ ਨਾਲ ਜਦੋਂ ਵੀ ਆਪਣੇ ਕਣਕ ਦੇ ਪੱਤੇ ਪੀਲੇ ਪੈਣਗੇ ਤਾਂ ਉਹ ਹੈ ਜਿਹੜੇ ਹਮੇਸ਼ਾ ਹੇਠਲੇ ਜਾਂ ਪੁਰਾਣੇ ਪੱਤੇ ਕਹਿ ਲਈਏ ਉਹ ਪੀਲੇ ਪੈਣਗੇ। ਇਹਦੇ ਲਈ ਆਪਾਂ ਕਿਸਾਨ ਵੀਰੋ ਯੂਰੀਆ ਆਪਾਂ ਪਾ ਸਕਦੇ ਹਾਂ, ਯੂਰੀਆ ਦੀ ਸੋਰੀ ਸਪਰੇਅ ਕਰ ਸਕਦੇ ਆਪਾਂ। ਤਿੰਨ ਕਿੱਲੋ ਸੌ ਲੀਟਰ ਪਾਣੀ 'ਚ ਮਿਲਾ ਕੇ ਜਿਹੜੀ ਉਹਦੀ ਸਪਰੇਅ ਕਰਨੀ ਹੈ ਦੋ ਤਰਫਾ, ਉਹਦੇ ਨਾਲ ਜਿਹੜਾ ਨਾਈਟ੍ਰੋਜਨ ਦੀ ਡੈਫੀਸ਼ੀਐਂਸੀ ਹੈ ਉਹ ਖਤਮ ਹੋ ਜੂ। ਅਤੇ ਜੇਕਰ ਭਾਰੀਆਂ ਜ਼ਮੀਨਾਂ 'ਚ ਪਾਣੀ ਤੋਂ ਬਾਅਦ ਕਣਕ ਦਬੀ ਹੈ ਤਾਂ ਉੱਥੇ ਵੀ ਆਪਾਂ ਯੂਰੀਆ ਜਾਂ ਸਲਫਰ ਆਪਾਂ ਜਿਹੜੀ ਪਾ ਸਕਦੇ ਹਾਂ। ਜਾਂ ਜੇਕਰ ਤੁਹਾਡੀ ਕਣਕ ਹਜੇ ਪੰਜਾਹ ਦਿਨ ਤੋਂ ਘੱਟ ਹੈ ਅਤੇ ਪਾਣੀ ਨਾਲ ਦਬੀ ਹੈ, ਉੱਥੇ ਆਪਾਂ ਜਿਹੜਾ ਇੱਕ ਕਿੱਲੋ ਜ਼ਿੰਕ, ਇੱਕ ਕਿੱਲੋ ਮੈਗਨੀਜ਼, ਇੱਕ ਕਿੱਲੋ ਜ਼ਿੰਕ ਇੱਕੀ ਪਰਸੈਂਟ, ਜੇਕਰ ਤੇਤੀ ਹੈ ਤਾਂ ਸੱਤ ਸੌ, ਜੇਕਰ ਚਿਲੇਟਡ ਹੈ ਤਾਂ ਡੇਢ ਸੌ ਗ੍ਰਾਮ ਪਾ ਕੇ ਕਿੱਲੋ ਮੈਗਨੀਜ਼, ਅੱਧਾ ਕਿੱਲੋ ਡਲਿਆਂ ਵਾਲੀ ਕਲੀ ਅਤੇ ਨਾਲ ਡੇਢ ਤੋਂ ਦੋ ਕਿੱਲੋ ਯੂਰੀਆ ਪਾਵਾਂਗੇ ਤਾਂ ਉਹਦੇ ਨਾਲ ਜਿਹੜੀ ਆਪਣੀ ਜਿਹੜੀ ਦਬੀ ਕਣਕ ਹੈ ਉਹ ਜਿਹੜੀ ਹੈ ਹਰੀ ਹੋਣੀ ਸ਼ੁਰੂ ਹੋ ਜੂ। ਸੋ ਇਹ ਸੀ ਮੇਰੀ ਅੱਜ ਦੀ ਕਿਸਾਨ ਵੀਰੋ ਬੇਨਤੀ। ਅਗਲੀ ਵੀਡੀਓ ਆਪਾਂ ਬੋਰਨ 'ਤੇ ਕਰਾਂਗੇ। ਸੋ ਜਿਹੜੇ ਮੇਰੇ ਕਿਸਾਨ ਵੀਰਾਂ ਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।